ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਕਾਲੀ ਕਾਲੀ ਹੋ ਗਈ, ਆਪਣਾ ਆਪ ਬਲੌਗ ਦੀ ਕਲਿੱਪ ਲੈਣ ਦਾ ਲੱਗਿਆ ਨਹੀਂ ਟਾਈਮ। ਤੇ ਚੱਲ ਪਏ ਜੀ ਆਪਾਂ ਅੱਜ ਫੇਰ ਰੋਟੀ ਪਾਣੀ ਖਾਣ। ਅੱਜ ਲੁਧਿਆਣੇ ਕੰਨੀ ਦਾ ਟੂਰ ਆ। ਅੱਜ ਚੱਲੇ ਆ ਜੀ ਛੋਟੀ ਭੈਣ ਕੋਲ, ਵੱਡੀ ਭੈਣ ਨਾਲ ਆ। ਚੱਲੇ ਆ ਛੋਟੀ ਭੈਣ ਕੋਲ ਤੇ ਦੇਖਦੇ ਆ ਜਾ ਕੇ ਕੀ ਖਿਲਾਉਂਦੇ ਨੇ ਅੱਜ ਉਹ ਵੈਜ ਚ। ਨਾਨ ਵੈਜ ਤਾਂ ਆਪਾਂ ਖਾਂਦੇ ਨਹੀਂ।
ਬਲੂਚੀ,
ਪਿੰਡ ਬਲੂਚੀ ਜੀ, ਪਿੰਡ ਬਲੂਚੀ ਚ ਲੈ ਕੇ ਜਾਣਗੇ।
ਪਿੰਡ ਬਲੂਚੀ ਚ।
ਸੰਗੋਵਾਲ ਚੱਲੇ ਆ ਅਸੀਂ ਤਾਂ, ਉਹਨਾਂ ਨੇ ਕਹਾ ਪਿੰਡ ਬਲੂਚੀ ਲੈ ਕੇ ਜਾਣਾ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਹੁਣ। ਵੀ
ਹੂੰ
ਦੱਸਦਾ ਕਿੱਥੇ ਆ ਤੂੰ?
ਤੂੰ ਨਾ ਪਿੱਛੇ ਨੂੰ ਦੇਖੀ, ਮੈਂ ਤਾਂ ਇੱਧਰ ਨੂੰ ਤੇ ਕਰ ਰਹੀ ਹਾਂ, ਸੈਂਟਰ ਚ ਲੈ ਰਹੀ ਹਾਂ।
ਨਹੀਂ ਬੋਲਣਾ ਨੀ ਹੁਣ ਕਲਿੱਪ ਦੇ ਵਿੱਚ।
ਲੈ ਭਾਈ ਪਹੁੰਚਣੇ ਵਾਲੇ ਆ। ਨਹੀਂ ਹਲੇ ਤਾਂ ਨਹੀਂ, ਵੀਹ ਕੁ ਮਿੰਟ ਤੱਕ, ਵੀਹ ਮਿੰਟ ਵੀਹ ਲੱਗ ਜਾਣਗੇ, ਲੱਗ ਜਾਣਗੇ ਇੰਨੇ ਕੁ ਤਾਂ।
ਹੂੰ
ਪਹੁੰਚ ਗਏ ਅਸੀਂ ਸੋਲਰ ਸਿਸਟਮ ਕੋਲ, ਜਿੱਥੇ ਨਹਿਰ ਤੇ ਸੋਲਰ ਲੱਗਿਆ ਹੋਇਆ। ਤੇ ਲੱਗ ਗਿਆ ਟਾਈਮ ਸਾਨੂੰ ਜ਼ਿਆਦੇ ਅੱਜ ਥੋੜਾ ਜਿਹਾ।
ਆ ਵੀ ਬਹੁਤ ਵੱਡਾ ਲੱਗਿਆ ਹੋਇਆ ਸੋਲਰ ਦਾ ਨਾ ਇਹ।
ਹਾਂ, ਇਹਦੀ ਲਾਈਟ ਜਾਂਦੀ ਆ
ਇਹਦੀ ਲਾਈਟ ਕਿੱਥੇ ਜਾਂਦੀ ਉਹ?
ਕਿੱਥੇ?
ਬੱਲਬ ਜਗਾਉਣ ਲਈ, ਫੈਕਟਰੀਆਂ ਚਲਾਉਣ ਲਈ।
ਨਾ
ਆ ਸਾਨੂੰ ਨਹੀਂ ਪਤਾ।
ਕਿੱਡਾ ਹੀ ਲੰਬਾ।
ਹਾਂ ਫਿਰ ਇੱਥੇ ਹੀ ਜਾਂਦੀ ਹੋਊ, ਉਹ ਤਾਂ ਪਤਾ ਨੀ ਕਿੱਥੇ ਜਾਂਦੀ ਹੋਊ।
ਮਨਦੀਪ ਬੋਲੋ ਤੁਸੀਂ ਵੀ ਕੁਛ ਬਿਆਨ ਦਵੋ।
ਉਹ ਤਾਂ ਬਸ ਪਹੁੰਚ ਗਏ ਛੇਤੀ ਛੇਤੀ।
ਐ ਢਿੱਡ 'ਚ
ਪਹਿਲੇ ਇਹਨੂੰ ਪੁੱਛਦੇ ਆ ਕਿਵੇਂ ਦਾ ਐਕਸਪੀਰੀਅੰਸ ਆ, ਪਹਿਲੀ ਵਾਰ ਨਣਦ ਕੋਲੇ ਜਾ ਰਹੀ ਹੈ।
ਵਧੀਆ ਲੱਗਦਾ ਪਿਆ ਜੀ।
ਭੁੱਖ ਲੱਗੀ ਪਈ ਆ।
ਭੁੱਖ ਨਹੀਂ ਲੱਗੀ ਪਈ, ਥੱਕ ਗਏ ਮੈਂ ਕਿਹਾ।
ਉਹਨਾਂ ਨੂੰ ਇੱਕਣ ਗਏ ਹੈ, ਉਹਨਾਂ ਨੂੰ ਫੋਨ ਕਰਦੇ ਕਿ ਅਸੀਂ ਸਿੱਧੇ ਹੀ ਚੱਲੇ ਪਿੰਡ ਬਲੂਚੀ,
ਹਾਂ, ਪਿੰਡ ਬਲੂਚੀ ਉੱਤੇ ਮਿਲਦੇ ਆ, ਆ ਜਾਓ।
ਕਿ ਆ ਜਾਓ, ਕਿ ਭੁੱਖ ਲੱਗੀ ਪਈ ਆ ਸਾਨੂੰ ਤਾਂ।
ਹਾਂ
ਕਰਦਾ
ਜਿਹੜਾ ਦੁਕਾਨ ਤੇ ਟਾਈਮ ਲੱਗ ਗਿਆ ਦੀਦੀ ਦਾ ਸੂਟ ਲੱਭਣ ਚ ਪੰਦਰਾਂ ਮਿੰਟ
ਹਾਂ ਕਰਦਾ।
ਹਾਂ, ਨਹੀਂ ਹੁਣ ਨੂੰ ਪਹੁੰਚ ਜਾਣਾ ਸੀ ਆਪਾਂ।
ਟਾਈਮ ਹੋ ਗਿਆ।
ਚੱਲਦਾ।
ਮੈਂ ਆਪਣੇ ਵਿਊਅਰਾਂ ਨੂੰ ਕਹਿ ਰਿਹਾ
ਹਾਂ
ਹਾਂ,
ਵੀ ਪਿੰਡ ਬਲੂਚੀ ਵੀ ਦਿਖਾਉਂਦੇ ਆ ਤੁਹਾਨੂੰ, ਕੋਈ ਨਹੀਂ।
ਯਾ ਯਾ ਪਿੰਡ ਬਲੂਚੀ।
ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਜਾ ਕੇ ਭਾਈ ਉੱਥੇ।
ਹਾਂ, ਓਕੇ ਬਾਏ।
ਸਾਹਮਣੇ ਕੈਮਰਿਆਂ ਤੇ ਕੱਪੜਾ ਵੱਜ ਗਿਆ, ਉੱਧਰ ਵੀ ਕੈਮਰਿਆਂ ਤੇ ਕੱਪੜਾ। ਪਹੁੰਚ ਗਏ ਜੀ। ਹਾਂ ਵੀ,
ਫਾਈਨਲੀ ਦੀਦੀ ਨੂੰ ਵਲੌਗ 'ਚ ਦੇਖਦੀ ਦੇਖਦੀ ਅੱਜ ਦੀਦੀ ਕੋਲ ਪਹੁੰਚ ਗਈ।
ਤੇ ਉਹ ਖੜੀ ਆ ਮਾਤਾ ਸਾਡੀ, ਪਹਿਲਾਂ ਪਹੁੰਚ ਗਈ ਸਾਤੋਂ।
ਲਸਕੋਰਾ ਮਾਰਦੀ ਆ, ਲਸਕੋਰਾ।
ਐ ਦੂਰੋਂ ਹੀ ਲਸ਼ਕੋਰ ਪੈਂਦੀ ਆ, ਚੜਾਈ ਆ ਸਾਡੀ ਮੰਮੀ ਦੀ।
ਨੌ ਵਜੇ ਵਾਲੇ ਆ ਗਏ ਦੀਦੀ ਦੇ ਸੂਟ ਲੈਣ।
ਇਹ ਬਾਈ ਉਹ ਆ, ਆਪਾਂ ਤਾਂ ਪੁੱਛੋ, ਆਪਾਂ ਅੱਠ ਵਜੇ ਨੂੰ ਤਿਆਰ ਤੀ। ਆ ਪੁੱਛ ਮਨਦੀਪ ਤੋਂ।
ਪਾਣੀ ਪਾਣ ਚੜ ਗਿਆ, ਕਦੇ ਕੁਛ ਕਦੇ ਕੁਛ।
ਕਿਵੇਂ ਆ?
ਹੋਰ ਹੀ
ਕੱਟੂ ਦੇ ਬਲੌਗ ਲਾਈ ਜਾਇਓ ਹੁਣ।
ਨਾ ਨਾ ਆ ਪੁੱਛ ਲੋ, ਅੱਠ ਵਜੇ ਨੂੰ ਤਿਆਰ ਤੀ। ਹੋਰ ਵੀ
ਸਤਿ ਸ਼੍ਰੀ ਅਕਾਲ।
ਲਓ ਜੀ, ਆਓ ਮੰਮੀ ਖੜੀ ਆ ਸਾਡੀ,
ਗਾਲਾਂ ਪੈਣੀਆਂ ਨੇ। ਮੰਮੀ ਨਾਲ ਹੁੰਦੀ ਉਹਨੇ ਜਲਦੀ ਲਿਆਉਣਾ ਸੀ।
ਮਿਲਦੇ ਆ ਜਾ ਕੇ ਉੱਤੇ। ਇਹ ਭਾਜੀ ਟਾਈਮ ਫੈਸ਼ ਵਰਲਡ ਆਫ ਫੈਸ਼ਨ ਬੁਟੀਕ 'ਚ ਲੱਗਿਆ ਅੱਧਾ ਘੰਟਾ ਪੂਰਾ
ਹੂੰ ਹੂੰ ਤੇ ਆ
ਹੈ। ਤੇਲ ਚੋ ਕੇ ਕਰਤਾ ਸਵਾਗਤ ਹੈ।
ਨੰਗੇ ਆਓ।
ਲਓ ਭਾਈ, ਆ ਵੀ ਬੰਦੇ ਸਵਾਗਤ ਕਰਨ ਨੂੰ ਆਪਣਾ ਆਹ ਬੱਬਰ ਕਰ ਰਿਹਾ ਸਵਾਗਤ।
ਅੱਜ ਤਾਂ ਬੱਬਰ ਨੂੰ ਪਛਾਣ ਆ ਗਿਆ ਬੱਬਰ ਨੂੰ।
ਹਾਂ, ਬੱਬਰ ਭੌਂਕਦਾ ਹੀ ਨਹੀਂ। ਬੱਬਰ ਓਏ, ਮਿਲਦਾ ਤੈਨੂੰ ਮੁੜ ਕੇ ਆ ਕੇ ਮਿਲਦਾ। ਉਹ ਜੇ ਕਿਸੇ ਨੇ ਕਤੂਰੇ ਲੈਣੇ ਹੋਣ ਭਾਈ, ਉਹ ਵੀ ਹੈਗੇ। ਚੱਲਦੇ ਆ ਉੱਤੇ ਹੁਣ, ਉੱਪਰ ਸੇ ਜਾਏਂਗੇ, ਉੱਪਰ ਜਾ ਕੇ ਮਿਲਦੇ ਆ ਹੁਣ ਤੁਹਾਨੂੰ ਭਾਈ। ਪਹੁੰਚ ਕੇ ਫਸਟ ਮੀਲ ਦੀ ਵੇਟ ਕਰਦੇ ਹੋਏ,
ਉਰੇ ਆ ਬੈਠ। ਅਸੀਂ ਵੀ ਭੂਆ ਭਤੀਜੇ ਨਾਲੇ ਆਏ ਭਾਈ।
ਫਸਟ ਮੀਲ ਦੀ ਵੇਟ ਕਰਦੇ ਹੋਏ।
ਆ ਪਾਇਆ
ਕਿੱਥੇ ਆ?
ਇਹ ਤਾਂ ਰੱਜੇ ਪੁੱਜੇ ਬੈਠੇ ਨੇ ਜੀ ਰੋਟੀ ਪਾਣੀ ਖਾ ਕੇ,
ਅਸੀਂ ਤਾਂ ਖਾਈ ਪੀ ਬੈਠੇ ਆਂ, ਤਾਂ ਢਿੱਡ ਤੇ ਹੱਥ ਫੇਰੀ।
ਅਸੀਂ ਉਹ ਭੁੱਖੇ ਆ। ਚਲੋ ਖਾ ਪੀ ਕੇ ਮਿਲਦੇ ਆ ਕੁਛ।
ਹੁਣ ਤਾਂ ਚਾਹ ਖਾ ਕੇ ਰੋਟੀ ਖਾ ਤੇ ਤੂੰ ਭਾਈ।
ਪੀਣ ਲੱਗਿਆ ਚਾਹ, ਪਕੌੜੇ ਆਪਾਂ ਇਹਨਾਂ ਨੂੰ ਆਪਾ ਹੀ ਰੋਕਤਾ ਤੀ
ਕਿੰਨਾ ਟਾਈਮ ਆ
ਅੱਧਾ ਬਲੌਗ ਮੰਮੀ।
ਕਿਉਂਕਿ
ਫਿਰ ਆਉਂਗੇ ਫੇਰ ਹੀ ਜਾਣਾ ਸੀ ਵੀ, ਇੱਕ ਵਜੇ ਤੱਕ ਆਓ।
ਉਹ ਬਾਅਦ ਚ ਕਰ ਲਾਂ।
ਤਲਿਆ ਹੋਇਆ ਬਹੁਤ ਖਾਈ ਜਾਂਦੇ ਆ।
ਆਓ ਜਲਦੀ।
ਬੰਦੇ ਬੈਠੇ ਨੇ ਸਾਰੇ, ਚਾਹ ਪੀ ਰਹੇ ਆ।
ਇੱਕੋ ਕਰਾਉਣ ਲੱਗੇ।
ਹਾਂ, ਬਸ
ਹਾਂ, ਇਹ ਇੰਨਾ ਕੇ ਪੋਰਸ਼ਨ ਬਸ ਇਹਦਾ।
ਤੇਰਾ ਕੁਛ, ਤੈਨੂੰ ਕੁਛ ਦਿੱਤਾ ਹੀ ਨਹੀਂ ਹੋਇਆ ਨਾ, ਨਵਾਰੀਓ
ਥੱਲੇ ਨੂੰ ਵੀ ਰੱਖ।
ਮੈਨੂੰ ਕੁਛ ਨੀ, ਮੈਨੂੰ ਕੁਛ ਨੀ।
ਨਹੀਂ, ਨਵਾਰੀਓ ਨਹੀਂ ਕੋਈ ਹੋਰ ਡਰੈਸ ਰੂਮ ਚ। ਆਏ ਹਾਏ,
ਆ ਦੇਖੀ, ਉਰੋਂ ਕਹਿ ਦਿੰਦਾ ਕੱਢ ਇਹਨਾਂ ਨੂੰ ਉਰੋਂ। ਆ ਦੇਖ ਲੈ, ਲੈ ਤਾਂ ਹੀ ਤਾਂ ਕਹਿਣੀ ਵੀ ਉਹੀ ਦਿੱਤਾ ਹੋਇਆ ਇਹਨੂੰ ਕੱਲਾ।
ਉਰੇ ਵੀ ਤੇਰੇ ਨੇ ਹਲੇ। ਓ ਮਾਈ ਗॉड,
ਇਹ ਲੈ ਅਗਲੀ ਚ ਆ ਜਾ।
ਇਹ ਸਾਡੀ ਬੰਦਿਆਂ ਦੀ ਅਲਮਾਰੀ ਇੰਨੀ ਗਈ ਆਹ ਦੇਖ ਲਓ ਫਿਰ ਹੁਣ।
ਅਗਲੀ ਅਗਲੀ ਦੇ
ਲੈ ਆ ਉਰੇ ਵੀ ਦੇ ਲੈ।
ਵਾਹ ਵੀ ਵਾਹ,
ਹੈ ਲੋਕਰ ਚ ਵੀ ਕੱਪੜੇ ਨੇ।
ਲੋਕਰ ਵੀ ਨੇ, ਲੋਕਰ ਵੀ ਸੂਟ ਹੀ ਆ।
ਮਾੜੀ ਦੁਕਾਨ ਜਿੰਨਾ ਸਮਾਨ ਤਾਂ ਤੇਰੇ ਡਰੈਸ ਰੂਮ ਚੱਲਾ ਹੈ।
ਇੱਥੇ ਦੀਦੀ ਉਹ
ਖੋਲੀ,
ਲੈ
ਲਓ ਜੀ,
ਆ ਵੀ ਖੋਲ ਦੇ ਹੁਣ। ਲੈ
ਲੈ ਭਾਈ। ਅੱਛਾ ਰਹਿ ਗਿਆ ਕੁਛ, ਰਹਿ ਗਿਆ ਜੁੱਤੀ ਆ, ਜੁੱਤੀ ਆ, ਕੀ ਆ, ਕੀ ਆ, ਪਾਉਣੀਆਂ ਹੀ ਨੇ, ਪਾਉਣੀਆਂ ਹੀ ਨੇ,
ਰੱਖਣੇ ਕਿੱਥੇ ਹੁੰਦੇ ਕੱਪੜੇ?
ਆ ਬਸ ਥੱਲੇ ਵਾਲੇ ਇੱਥੋਂ ਪਾਪਾ ਨੇ ਆ।
ਕੀ
ਜੁੱਤੀਆਂ ਹੀ ਜੁੱਤੀਆਂ।
ਇਹ ਆਪ ਥਾਂ ਬਣਾ ਕੇ ਜਾਇਆ ਕਰੋ, ਉਰੇ ਰੱਖਣੇ ਕਿੱਥੇ ਆ?
ਹੋ ਹਲੇ ਨਮਾਰੀ ਦੇ ਵਿੱਚ ਪੂਰੀਆਂ ਫਿੱਟ ਨਹੀਂ ਆਈ ਐ, ਉੱਤੇ ਵੀ ਚਾੜੀਆਂ ਪਈਆਂ ਨੇ।
ਹੁਣ ਆਏ ਕਰੋ ਇਹਨਾਂ ਨੂੰ ਉਹ ਕਰ ਇੰਦਰਜੀਤ ਨੂੰ ਬਾਹਰ ਕੱਢ ਦਿੰਦੀ ਆ ਮੈਂ, ਇੰਦਰਜੀਤ ਨੂੰ ਬਾਹਰ ਕੱਢ ਦਿੰਦੀ ਆ।
ਹੋਰ ਇਹ ਚ ਤਾਂ ਅਸਲ ਸਮਾਨ ਤਾਂ ਇਹ ਚ ਹੈ।
ਆਪ ਸਮਾਨ ਦਾ ਤਾਂ ਉਰੇ ਆ।
ਭਾਜੀ ਕਹਿੰਦਾ ਰੱਖਣ ਲਈ ਜਗ੍ਹਾ ਬਣਾ ਕੇ ਜਾ। ਹੁਣ ਮੈਂ ਤੈਨੂੰ ਦੱਸਦੀ ਆ ਭਾਜੀ।
ਜਿਵੇਂ ਐਂਟਰੀ ਇਹਨਾਂ ਨੂੰ ਲਾਈਟਾਂ ਚਲਾਉਂਦੇ ਹੁੰਦੇ।
ਇੱਧਰ ਘਰ ਤੋਂ ਆਪਾਂ ਇੱਧਰ ਨੂੰ ਨਿਕਲਿਆ ਏ ਸ਼ੋਰੂਮ ਚ ਨੂੰ। ਹਲੇ ਉਹ ਸਟਾਕ ਲਿਮਟਿਡ ਆ ਹੈ, ਪੂਰਾ ਨਹੀਂ ਹੋ ਰਿਹਾ ਹੈ।
ਹੋਰ ਭਾਈ ਬਹੁਤ ਉੱਥੇ।
ਸਟਾਕ ਸਾਰਾ ਹੀ ਵਿਕੀ ਜਾ ਰਿਹਾ, ਪੂਰਾ ਹੋ ਨਹੀਂ ਰਿਹਾ।
ਤੁਸੀਂ ਵੀ ਹੁੱਬ ਹਵਾ ਕੇ ਜਲਦੀ ਪਹੁੰਚੋ ਜਿਹਨੇ ਲੈਣਾ।
ਹਾਂ, ਜਿਹਨੇ ਲੈਣਾ ਪਹੁੰਚੋ। ਪੂਰੀ ਵੀਡੀਓ ਇਹਦੀ ਸਟਾਕ ਪੂਰਾ ਹੋਏ ਤੇ ਹੀ ਬਣਾਵਾਂਗੇ ਡਿਟੇਲ ਚ।
ਤੇਰਾ ਸਭ ਤੋਂ ਇੱਕ ਬੈੱਡ ਲਊਗਾ, ਉਹਨੂੰ ਆ ਮਿਲੂਗਾ ਕੱਪੜੇ ਲਈ।
ਆ ਭਾਈ ਆਫਰ ਦੇਤਾ ਹੁਣ, ਆ ਆਫਰ ਦੇਤਾ ਹੁਣ।
ਫ੍ਰੀ ਦਵਾਂਗੇ ਅਸੀਂ, ਫ੍ਰੀ।
ਹਾਂ ਫ੍ਰੀ ਆ ਚੱਕ। ਹੋਰ ਮੈਂ ਯਾਰ ਲੈ ਗਿਆ, ਮੈਨੂੰ ਤਾਂ ਦਿੱਤਾ ਨਹੀਂ।
ਉਦੋਂ ਆਫਰ ਨਹੀਂ।
ਭਾਈ ਸਾਡੇ ਘਰ ਦੇ ਜੀ।
ਉਦੋਂ ਆਫਰ ਨਹੀਂ ਸੀ ਕਹਿੰਦਾ,
ਉਦੋਂ ਆਫਰ ਨਹੀਂ ਸੀ।
ਇਹ ਹੁਣ ਲੱਗਿਆ ਆਫਰ, ਅੱਜੇ ਲਾਇਆ ਇਹ। ਇਹ ਲਿਮਟਿਡ ਟਾਈਮ ਲਈ ਆ, ਇਹ ਲਿਮਟਿਡ ਟਾਈਮ ਲਈ ਆ।
ਗੱਲ ਸੁਣ ਮੇਰੀ, ਆ ਬੈਠੀ ਸਾਈ ਫੜਾ ਦੇ ਨੇ, ਲੈ ਜਾ ਮਰਜ਼ੀ ਜਾਓ ਜਾ ਮੇਰੇ ਕੋਲ ਪੈਸੇ।
ਹਾਂ ਚੱਕ।
ਇਹਨੇ ਮੈਂ ਸਾਨੂੰ ਸਟੈਂਡ ਦੇ ਦੇਣੇ ਕਿਉਂਕਿ ਅੱਜ ਸਾਨੂੰ ਚਾਹੀਦਾ।
ਜੋ ਮੈਂ ਕਰਨ ਲੱਗਿਆ ਦੁਕਾਨਦਾਰੀ
ਤੇ
ਜੋ ਦੱਸ ਹੁਣ ਇਹਦੀ ਸਾਈ ਫੜਾ ਜਾ।
ਜਮਨ ਦੱਸ ਵੀ ਕਿ ਅਸੀਂ ਥੱਲੜੇ ਸ਼ੋਰੂਮ 'ਚ ਜੀ। ਇੱਧਰ ਨੂੰ ਵੀ ਸ਼ੋਰੂਮ ਆ, ਸਮਾਨ ਹੀ ਸਮਾਨ ਪਿਆ, ਤੇ ਇੱਧਰ ਵੀ ਸ਼ੋਰੂਮ ਆ। ਸਟਾਕ ਹਲੇ ਘੱਟ ਆ ਇਹਨਾਂ ਕੋਲ, ਪੂਰਾ ਨਹੀਂ ਹੋ ਰਿਹਾ, ਨਾਲ ਦੀ ਨਾਲ ਜਾਈ ਜਾਂਦਾ।
ਸਾਡਾ ਵਿਚਾਰੇ ਉਹ ਵੀ ਥੱਕੇ ਪਏ ਨੇ ਕਾਰੀਗਰ, ਰਾਤਾਂ ਲੱਗਦੀਆਂ ਨੇ ਹੋਰ।
ਕਾਰੀਗਰ ਡੇ ਨਾਈਟ ਚੱਲ ਰਿਹਾ ਹੈ। ਤੇ ਆਹ ਤਾਂ ਬਾਹਲੀ ਸੋਹਣੀ ਲੱਗੀ ਆ ਮੈਨੂੰ ਕੁਰਸੀ। ਤੇ ਚਲੋ ਬਾਕੀ ਉੱਧਰ ਵੀ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇੱਧਰੋਂ ਨਿਕਲ ਕੇ ਇੱਧਰ ਅੱਗੇ ਆ ਗਿਆ ਜੀ ਅਲਮਾਰੀਆ। ਅਲਮਾਰੀਆ ਹੀ ਅਲਮਾਰੀਆਂ ਨੇ ਇੱਧਰ, ਇੱਕ ਤੋਂ ਵੱਧ ਕੇ ਇੱਕ। ਇੱਧਰ ਵੀ ਅਲਮਾਰੀਆ, ਐਲ ਸੀ ਡੀ ਪੈਨਲ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਸੋਫੇ ਵਾਲੇ ਚ ਨੂੰ। ਇੱਧਰੋਂ ਅਲਮਾਰੀ ਵਾਲੇ ਚੋਂ ਹੁਣ ਆਪਾਂ ਚੱਲੇ ਆ ਜੀ ਸੋਫੇ ਵਾਲੇ ਚ ਨੂੰ।
ਇਹ ਲੱਗਦਾ ਕੋਈ ਨਹੀਂ
ਆਹ ਸਾਰੀ ਫੈਕਟਰੀ ਜਿੱਥੇ ਸਮਾਨ ਬਣਦਾ।
ਲੱਗਣਾ ਚਾਹੀਦਾ ਇਹਨੂੰ ਤਾਂ।
ਉੱਤੇ ਬੈੱਡ ਹੈ ਨਾ, ਦੇਖਿਓ ਦੇਖਿਓ, ਉੱਤੇ ਬੈੱਡ, ਥੱਲੇ ਸੋਫੇ।
ਦੇਖ ਕੇ ਦੇਖ ਕੇ।
ਇੱਥੇ ਪਾਣੀ ਆ ਗਿਆ ਸੀ ਕਰਾਂ।
ਤੇ ਉਧਰ ਫੇਰ ਰੋਡ ਆ ਰਹਿ ਗਿਆ ਜੀ ਸੋਫੇ ਵਾਲਾ। ਆ ਉੱਤੇ ਹੋਰ ਸ਼ੋਰੂਮ ਤਿਆਰ ਹੋ ਰਿਹਾ, ਇੱਧਰ ਹੋਰ ਸ਼ੋਰੂਮ ਤਿਆਰ ਹੋ ਰਿਹਾ, ਤੇ ਆ ਥੱਲੇ ਇੱਕ ਹੋਇਆ ਹੋਇਆ ਸੋਫੇ ਨੇ ਇੱਥੇ। ਇਹ ਦਿਖਾਉਂਦੇ ਆ ਤੁਹਾਨੂੰ ਜਾ ਕੇ। ਇਹ ਆ ਗਿਆ ਜੀ ਸੋਫੇ ਵਾਲਾ, ਸੋਫੇ ਡਾਈਨਿੰਗ ਟੇਬਲ। ਸੋਫਿਆਂ ਦਾ ਸਟਾਕ ਪੂਰਾ ਨਹੀਂ ਹੋ ਰਿਹਾ। ਲਓ ਜੀ ਇੱਧਰ ਡਾਈਨਿੰਗ ਟੇਬਲ ਹੈ, ਡਾਈਨਿੰਗ ਟੇਬਲ, ਸੋਫੇ, ਇੱਕ ਤੋਂ ਇੱਕ ਵਧੀਆ ਸੋਫਾ। ਆ ਵੀ ਬੜਾ ਪਿਆਰਾ ਜਿਹਾ ਕਲਰ ਆਇਆ ਨਾ ਸੋਫੇ ਦਾ, ਬਹੁਤ ਸੋਹਣਾ ਕੰਬੀਨੇਸ਼ਨ ਜਿਹਾ ਲੱਗ ਰਿਹਾ।
ਇੱਕ ਤੋਂ ਇੱਕ ਵਧੀਆ ਸੋਫਾ ਜੀ। ਆਦੇ ਮੈਂ ਆਹ ਕਹਿ ਰਿਹਾ ਤੀ, ਆਹ ਵਾਲਾ ਉੱਥੇ ਆਪਣੇ ਲੌਬੀ ਚ ਲਾਉਣ ਨੂੰ। ਉਧਰ ਡਾਈਨਿੰਗ ਟੇਬਲ ਆ, ਪੂਰਾ ਲਗਜ਼ਰੀ ਸੋਫਾ।
ਕਿੰਨਾ? ਬਾਰਾਂ ਬਾਰਾਂ।
ਇਹ ਵੀਰੇ ਤਿੰਨ ਛੇ, ਹਾਂ ਲਗਭਗ। ਆ ਦੇਖੀ ਕਿੰਨਾ ਪਿਆਰਾ ਜਿਹਾ ਕਲਰ ਆ। ਮੈਂ ਸਿਲੈਕਟ ਕਰਕੇ ਆ ਗਏ ਜੀ ਆਪਾਂ ਦਫ਼ਤਰ 'ਚ।
ਡੀਲ ਕਰਨ
ਹਾਂਜੀ, ਪੇਮੈਂਟ ਕੈਸ਼ ਕਰੇਂਗੇ ਉਹ ਜਾਂ ਕਾਰਡ?
ਆਪਣਾ ਵੈਸੇ ਤਾਂ ਕੈਸ਼ ਵੀ ਹੈਗਾ ਸਾਡੇ ਕੋਲ, ਕਾਰਡ ਵੀ ਹੈਗਾ।
ਸ਼ਿਪਿੰਗ ਬਾਅਦ ਚ ਹੋਣੀ ਆ ਫੁੱਲ ਪੇਮੈਂਟ ਤੇ।
ਬਾਕੀ ਸਾਡੇ ਭਾਜੀ ਦੀ ਸ਼ਾਪ ਹੈ।
ਇੱਥੇ ਲਿਖਿਆ ਨਹੀਂ ਹੈ ਭਾਜੀ।
ਉਹ ਦੇਖ
ਆਓ ਆਓ ਦੇਖੋ ਜੀ, ਉਹ ਬੋਰਡ ਪੜ੍ਹਦੇ ਤੁਸੀਂ?
ਨਹੀਂ ਜੀ, ਇਹ ਸਾਡੀ ਭੈਣ ਦੀ ਸ਼ਾਪ ਹੈ, ਸਾਡੇ ਭਾਜੀ ਦੀ ਵਾ। ਕਹਿੰਦੇ ਤੁਸੀਂ ਮਰਜ਼ੀ ਲਓ ਜੇ ਅਸੀਂ ਤਾਂ ਬਿੱਲ ਮੰਗੀ ਜਾਂਦਾ।
ਨਹੀਂ ਨਹੀਂ ਜੀ ਨਹੀਂ, ਸਾਡਾ ਕੰਮ ਸਾਡਾ ਕੰਮ
ਤੁਸੀਂ ਤੁਸੀਂ ਤੀਜੇ ਵਿੱਚ ਲੱਤ ਨਹੀਂ ਡਾ ਸਕਦੇ, ਅਸੀਂ ਮਾਲਕ ਨਾਲ ਸਿੱਧੀ ਗੱਲ ਆ ਸਾਡੀ।
ਨਹੀਂ ਨਹੀਂ, ਸਾਡੀ
ਕੱਲ ਨਿਕਲਦੇ ਪੈਸੇ ਇਹਨਾਂ ਕਿੰਨੇ।
ਸਾਡੀ ਜ਼ਿੰਮੇਵਾਰੀ ਹੈ ਜੀ, ਸਾਡੀ ਜ਼ਿੰਮੇਵਾਰੀ ਆ, ਅਸੀਂ ਰੱਸਾ ਹੀ ਨਹੀਂ ਖੋਲਣਾ ਉਹਨਾਂ ਟਾਈਮ।
ਤੁਹਾਨੂੰ ਰੱਸਾ ਖਲਾਈ ਪੰਜ ਸੌ ਦੇ ਦਾਂਗੇ।
ਬਸ ਫੇਰ ਠੀਕ ਆ, ਫੇਰ ਡਨ।
ਤੁਹਾਨੂੰ ਰੱਸਾ ਖਲਾਈ ਤਾਂ ਪੰਜ ਸੌ ਮਿਲ ਜੂ ਨਾ ਬਈ।
ਤੇ ਚਲੋ ਦੇਖਦੇ ਆਂ ਜੀ, ਉਧਰ ਸੋਚੀ ਪੈ ਗਏ ਬੰਦੇ। ਉਹ ਰੂਮ ਘੁੰਮ ਘੁਮਾ ਕੇ ਇੱਧਰ ਸ਼ੋਰੂਮ ਦਾ ਮੇਨ ਐਂਟਰੀ, ਤੇ ਹੁਣ ਅਸੀਂ ਆ ਗਏ ਕੱਪੜੇ ਵਾਲੀ ਸ਼ਾਪ ਤੇ।
ਦੇਖ ਵੀ ਨਾ।
ਉਧਰ ਲੰਬੀਆਂ ਸ਼ਾਪਾਂ ਹੀ ਸ਼ਾਪਾਂ ਨੇ। ਹੁਣ ਆ ਗਏ ਅਸੀਂ ਕੱਪੜੇ ਵਾਲੀ ਸ਼ਾਪ ਤੇ ਜੀ, ਕੱਪੜੇ ਦਾ ਭੰਡਾਰ।
ਖਾਓ ਭਾਈ।
ਤੇ ਚਲੋ ਦੇਖ ਕੇ ਮਿਲਦੇ ਆਂ। ਤੁਹਾਨੂੰ ਕਹਿੰਦੇ ਦੀ ਪਿੰਡ ਬਲੂਚੀ ਦਿਖਾਵਾਂਗੇ। ਆ ਪਿੰਡ ਬਲੂਚੀ ਦਾ ਪ੍ਰਾਈਮ ਮੈਂਬਰਸ਼ਿਪ ਕਾਰਡ, ਤੇ ਬਾਕੀ ਜਾ ਕੇ ਦਿਖਾਉਂਦੇ ਆ ਤੁਹਾਨੂੰ। ਉੱਥੇ ਹੀ ਚੱਲੇ ਆ ਹੁਣ ਆਪਾਂ,
ਆ ਭੰਗੜੇ ਵਾਲੇ ਸਟਾਰਟਿੰਗ ਤੇ ਬਣੇ ਹੋਏ ਆ।
ਹੋ ਗਿਆ, ਕੱਢ ਲਓ।
ਜਾ ਕੇ ਦਿਖਾਉਂਦੇ ਆ ਬਾਕੀ ਸਾਰਾ।
ਉਦਣ ਨਾ ਅਸੀਂ ਆਹ ਵਾਲੀ ਸੀਟ ਤੇ ਬੈਠੇ ਸੀਗੇ, ਆਏ ਸੀਗੇ।
ਅੱਛਾ, ਚਲੋ ਜਾ ਕੇ ਦਿਖਾਉਂਦੇ ਆ ਬਾਕੀ। ਪਹੁੰਚ ਗਏ ਆਪਾਂ ਹੁਣ ਇੱਥੇ। ਇਹਨਾਂ ਨਾਲੇ ਸਾਰਾ ਕੁਝ ਹੈ ਇੱਥੇ, ਸਾਰੇ ਬ੍ਰਾਂਡ ਨੇ, ਡੀ ਮਾਰਟ ਵੀ ਆ। ਤੇ ਆਪਾਂ ਜਾਣਾ ਇਹਨਾਂ ਦੇ ਪਿੰਡ ਬਲੂਚੀ ਵਾਲਿਆਂ ਦੇ, ਤੇ ਫੇਰ ਸ਼ਾਪਿੰਗ ਵੀ ਕਰਦੇ ਆ। ਬਾਕੀ ਬੰਦੇ ਆਪਣੇ ਉਹ ਆ ਗਏ, ਤੇ ਚੱਲਦੇ ਆ ਹੁਣ ਅੱਗੇ। ਇੱਧਰ ਸਫਾਈ।
ਉਹ ਡੀ ਮਾਰਟ ਹੀ ਫਸ ਜਾਂਦਾ
ਹਾਂ ਵੀ
ਪਾਮ ਵਾਹ ਕਰ।
ਕਿਸੇ ਨੂੰ ਕੀ ਪਤਾ ਕਿੱਥੇ ਆ ਗਏ।
ਕਿੱਧਰ ਨੂੰ ਜਾਣਾ? ਉਹ ਗੇਮਿੰਗ ਸੈਂਟਰ ਜਿਹਾ ਜਿਹੜਾ ਨਵਾਂ ਖੁੱਲਿਆ ਉਰੇ,
ਹਾਂ, ਇਹ ਰਾਤ
ਅੰਦਰ ਮਿਸਟੀ ਜ਼ੋਨ ਆ,
ਉਹ ਗੇਮਿੰਗ ਸੈਂਟਰ ਸਾਰਾ ਇੱਥੇ ਖੁੱਲਿਆ ਹੋਇਆ ਜੀ। ਤੇ ਆਪਾਂ ਜਾਣਾ ਇੱਧਰ ਹੁਣ।
ਅੰਦਰ ਮਸਤੀ ਜ਼ੋਨ ਆ।
ਇੱਥੇ ਬਾਕੀ ਸਾਰਿਆਂ ਦੇ ਬ੍ਰਾਂਡਾਂ ਦੇ ਵੀ ਸ਼ੋਰੂਮ ਨੇ।
ਉੱਥੇ ਚੱਲੀਏ।
ਤੇ
आज की शाम डी मार्ट के नाम, आज की शाम डी मार्ट के नाम, डी मार्ट
ਉਹ ਰੈਸਟੋਰੈਂਟ ਪਿੰਡ ਬਲੂਚੀ। ਤੇ ਚਲੋ ਅੱਗੇ ਚੱਲਦੇ ਆਂ ਆਪਾਂ।
ਵਾਹ ਲੈ ਉਹਦੇ ਜਾਨਾ।
ਪਾਮ ਬਾਗ ਆ, ਪਾਮ ਬਾਗ ਦੇ ਵਿੱਚ ਇਹ ਖੁੱਲੇ ਹੋਏ ਨੇ ਨਾ।
ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਵੀ ਆਹ ਪਹੁੰਚ ਗਏ ਆਪਾਂ ਪਿੰਡ ਬਲੂਚੀ। ਇਹ ਆ ਭਾਈ ਪਿੰਡ ਬਲੂਚੀ। ਇੱਧਰ ਆਪਣਾ ਸਵਾਗਤ ਕਰਨ ਲਈ ਬੈਠਾ ਬਾਈ। ਪਿੰਡ ਬਲੂਚੀ
ਫੋਟੋ ਵੀ ਕਰਾ ਲੈਣੀ ਆ। ਰੈਸਟੋਰੈਂਟ ਵੀ ਆ, ਬਾਰ ਵੀ ਆ, ਚੱਲਦੇ ਅੰਦਰ।
ਰੈਸਟੋਰੈਂਟ ਐਂਡ ਬਾਰ। ਚੱਲਦੇ ਆ ਜੀ ਅੰਦਰ, ਅੰਦਰ ਦਿਖਾਉਂਦੇ ਆ। ਅੰਦਰ ਬਲੌਗ ਬਣਾਉਣ ਦਿੰਦੇ ਨੇ, ਫੇਰ ਠੀਕ ਆ।
ਹਾਂ ਹਾਂ,
ਲਓ ਜੀ, ਵੜਦੇ ਸਾਰੇ ਪੰਜਾਬੀ ਸੱਭਿਆਚਾਰ ਸਾਰਾ। ਬਹੁਤ ਸੋਹਣੀ ਸਜਾਵਟ ਹੋਈ ਹੋਈ ਆ, ਬਹੁਤ ਸੋਹਣਾ ਉਹ ਕੀਤਾ ਹੋਇਆ ਨਾ।
ਡੇਢ ਸੌ ਬੰਦੇ ਤੱਕ ਦਾ ਅੰਦਰ ਹਾਲ ਬਣਾਇਆ ਹੋਇਆ ਜੇ ਕੋਈ ਪ੍ਰੋਗਰਾਮ ਕਰਨਾ।
ਅੱਛਾ ਅੱਛਾ, ਇਹ ਤੋਂ ਬਿਨਾਂ ਵੀ ਹੋਰ ਹਾਲ ਆ। ਬਹੁਤ ਸੋਹਣਾ ਬਣਿਆ ਹੋਇਆ ਜੀ ਸਾਰਾ ਹੀ।
ਟੇਬਲ ਜੁਆਇੰਟ ਕਰ ਲਓ ਨਾ।
ਗਲਾਸ ਵੀ ਸਟੀ ਉਹਦੇ ਪਿੱਤਲ ਦੇ ਹੀ, ਬਹੁਤ ਭਾਰੀ ਗਲਾਸ ਆ। ਤੇ ਇਹ ਸਾਰਾ ਮੈਨਿਊ। ਉਧਰ ਪਹਿਲਾਂ ਆਪਾਂ ਸਨੈਕਸ ਆਰਡਰ ਕਰਨੇ ਨੇ ਤੇ ਨਾਲ ਦੀ ਨਾਲੇ ਰੋਟੀ, ਸਾਰਾ ਕੁਝ ਹੀ ਆ ਨਾ ਲਗਭਗ।
ਹੂੰ।
ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਫੂਡ ਦੀ ਕੁਆਲਿਟੀ ਵੀ ਦੇਖਣ ਨੂੰ ਤਾਂ ਲੱਗ ਰਿਹਾ ਇੱਥੇ ਵੀ ਬਹੁਤ ਸੋਹਣੀ ਹੋਊ, ਬਾਕੀ ਤੁਹਾਨੂੰ ਦੱਸਦੇ ਆ। ਉਧਰ ਆਰਡਰ ਹੋ ਰਿਹਾ। ਲਓ ਜੀ, ਸਟਾਰਟਰ ਤੋਂ ਸਟਾਰਟ ਕਰ ਲਿਆ ਆਪਾਂ। ਪਹਿਲਾਂ ਸਭ ਤੋਂ ਹਨੀ ਚਿੱਲੀ ਪੋਟੈਟੋ ਜਾਨੂੰ ਰੋਟੀ ਦਾ ਆਰਡਰ ਦਿੱਤਾ ਹੋਇਆ, ਟੇਸਟੀ ਆ। ਪਹਿਲਾਂ ਤੁਹਾਨੂੰ ਦਿਖਾਇਆ ਨਹੀਂ ਆ, ਪਏ ਨੇ ਝੰਡੇ ਕਰੇ ਪਏ ਨੇ, ਕਰੇ ਪਏ ਨੇ ਬੇਲੀ
ਗਾਜਰ ਦਾ ਹਲਵਾ ਲੈਣਾ ਹੈ? ਗਾਜਰ ਦਾ ਹਲਵਾ ਜਾਂ
ਆ। ਪਤਾ ਨਹੀਂ ਕੀ ਤੀ ਕੀ ਤੀ ਆਹ
ਅੱਡਾ ਅੱਡਾ ਹਰੇ ਨੇ।
ਆਰਡਰ
ਗਾਜਰ ਦਾ ਹਲਵਾ, ਆਈਸਕ੍ਰੀਮ
ਸ਼ਾਹੀ ਪਨੀਰ, ਮਿਕਸ ਰਾਇਤਾ, ਕੜਾਹੀ ਪਨੀਰ, ਆਹ ਕੀ ਤੀ ਛੋਇਆ, ਪਤਾ ਨਹੀਂ ਕੀ
ਤੇ ਖੀਰ।
ਕਾਤੇ ਬੇਲੀ
ਛੋਇਆ ਕਬਾਬ।
ਸਾਰਾ ਕੁਝ ਕਰ
ਇਹ ਭੁੱਖ ਲੱਗੀ ਹੋਈ ਤੇ ਬੇਲੀ ਕਰਕੇ ਹੀ ਦਿਖਾਉਂਦੇ ਆ, ਤਾਂ ਕਰਕੇ ਤੁਹਾਨੂੰ ਸਾਰਾ ਹੀ।
ਚੱਲ ਫਿਰ ਮੰਗਾ।
ਤੇ ਹੁਣ ਆ ਗਈ ਮਿੱਠੇ ਦੀ ਵਾਰੀ,
ਹੂੰ।
ਹਮ ਦੋ ਰਹਿ ਗਏ ਤੁਸੀਂ ਤੁਸੀਂ
ਮਿੱਠਾ ਦੇਖਦੇ ਆ। ਨਿੰਬੂ ਪਾਣੀ ਆ ਗਿਆ, ਆਇਆ ਹੱਥ ਧੋਣ ਲਈ ਆ, ਪਰ
ਮੈਂ ਗਰਮ ਬਹੁਤ ਕੀਤਾ
ਲੈ ਭਾਈ
ਆਇਆ
ਪਿਆ ਤਾਂ
ਆ
ਹੱਥ ਧੋਣ ਲਈ ਆ ਨਿੰਬੂ ਪਾਣੀ
ਗਰਮ ਹੈ ਇਹ।
ਨੌ ਦੇ ਬਾਪ ਨੂੰ।
ਨਿੰਬੂ ਦਾ ਕੀ ਲੌਜੀਕ ਆ
ਹੈ। ਨਿੰਬੂ ਨਾਲ ਕੀਟਾਣੂ ਮਰ ਜਾਂਦੇ ਨੇ, ਕੀਟਾਣੂ ਤਾਂ ਪਹਿਲਾਂ ਮਾਰਨੇ ਚਾਹੀਦੇ ਸੀ ਖਾਣਾ ਖਾਣ ਤੋਂ।
ਅੱਛਾ। ਹੂੰ, ਇੱਧਰ ਵੀ ਆ ਗਿਆ।
ਤੇ ਚਲੋ ਜੀ, ਧੋਂਦੇ ਆ ਹੱਥ, ਫੇਰ ਮਿਲਦੇ ਆ।
ਗਰਮ ਆ।
ਹੂੰ।
ਗਰਮ ਆਉਂ ਵੀ ਹਨਾ? ਹਾਂ, ਗਰਮ ਆ ਬਾਈ, ਬਹੁਤ ਸੋਹਣਾ
ਹਾਂ, ਗਰਮ ਦਾ ਸਹੀ ਗੱਲ ਆ।
ਫੈਸਿਲਿਟੀ।
ਨਿੰਬੂ ਮੂੰਹ ਤੇ ਮਾਰ ਲਾ ਬਸ, ਸਹੀ ਗੱਲ ਆ।
ਲਾਇਆ ਹੋਇਆ ਸਾਰੇ ਨਿਕਲ ਕੇ ਬਾਹਰ।
ਮਨਦੀਪ, ਮਨਦੀਪ ਮਲੀ ਕੇਰਾ ਮਲੀ, ਮਨਦੀਪ ਮੂੰਹ ਤੇ ਮਲੀ ਕੇਰਾ।
ਖਾਧੀ ਅਸੀਂ ਖਾਧੀ ਉਹਦੀ
ਆ ਜਾ ਤੁਹਾਡੇ ਕਰਾਂ।
ਹਾਂ, ਮੇਰੇ ਤਾਂ ਮਲ ਦੋ ਨਾ, ਪਹਿਲਾਂ ਤੁਸੀਂ ਮਲਣਾ। ਉਹ ਕਹਿੰਦੇ ਪਹਿਲਾਂ ਵੀ ਜਿਹੜੀ ਨਵੀਂ ਬਹੂ ਹੁੰਦੀ ਆ ਉਹਨੇ ਮਲਣਾ ਹੁੰਦਾ। ਲਓ ਜੀ, ਲਾਸਟ ਚੱਲ ਰਿਹਾ ਹੁਣ, ਸਟਾਰਟਰ ਤੋਂ ਸ਼ੁਰੂ ਹੋ ਕੇ ਮੀਡੀਅਮ ਤੋਂ ਆ ਕੇ ਲਾਸਟ ਤੇ ਆ ਗਏ। ਬਟਰ ਸਕੋਚ ਖਾ ਕੇ ਮਿਲਦੇ ਆ। ਹਲੇ ਇਹ ਨਹੀਂ ਆਪਾਂ ਉਹ ਕਰਨੀ ਹੁੰਦੀ ਆ ਨਾ ਮਿਸ, ਮਾਂ ਚੀਜ਼ ਨਹੀਂ ਆਪਾਂ ਮਿਸ ਕਰਨੀ ਹੁੰਦੀ। ਆਹ ਚੀਜ਼ ਇਹੀ ਤਾਂ ਮੇਨ ਆ ਉਹ, ਇਹਦੇ ਇਹਦੇ ਕਰਕੇ ਤਾਂ ਆਈਦਾ,
ਆ ਵੀ ਤੇਰੇ ਦੰਦਾਂ ਫਸ ਗਏ।
ਫੋਟੋ ਕਰਵਾਉਣੀ ਆ ਉੱਥੇ।
ਇਹਦੇ ਕਰਕੇ ਤਾਂ ਆਈਦਾ। ਤੇ ਚਲੋ ਜੀ, ਖਾ ਪੀ ਕੇ ਹੁਣ ਅੱਗੇ ਨੂੰ ਵਧ ਰਹੇ ਆ, ਚੱਲਦੇ ਆ ਅੱਗੇ ਨੂੰ।
ਪਾਣੀ ਭਰ, ਜੇਬਾਂ ਨਹੀਂ ਭਰਦੀਆਂ, ਜੇਬਾਂ ਨੀ। ਗੱਗੀ
ਤਾਂ ਵੀ ਕਹੀ ਜਾਂਦੀ ਆ।
ਲੈ ਭਾਈ ਚੱਲੀਏ ਅੱਗੇ ਹੁਣ।
ਲੈ ਭਾਈ।
ਆਹ ਦੇਖੋ ਜੀ, ਇੱਥੇ ਬੈਂਗਲਸ ਲਈ ਲਾ ਕੇ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਆਹ ਦੇਖੋ ਟਰੀ ਬਹੁਤ ਸੋਹਣੀ। ਲਓ ਜੀ, ਅੱਗੇ ਇੱਧਰ ਵੀ ਦੇਖੋ ਡੈਕੋਰੇਸ਼ਨ ਬੜੀ ਸੋਹਣੀ ਕੀਤੀ ਹੋਈ। ਬਾਹਰ ਨਗਟੇ ਢੋਲ, ਇੱਧਰ ਲੈਂਪ ਵਗੈਰਾ ਲਾ ਮੈਂ ਇੱਕ ਆ ਵੀ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਸਾਰੀ ਉਹ ਇੱਥੇ ਮੇਨ ਗੇਟ। ਤੇ ਲਓ ਜੀ, ਖਾ ਪੀ ਕੇ ਨਿਕਲ ਆਏ। ਇਹ ਇੱਥੇ ਸਾਰਾ ਮਾਲ ਵਗੈਰਾ ਜੋ ਸਾਰੇ ਬਣਿਆ ਨੇ, ਆ ਗੇਮਿੰਗ ਜ਼ੋਨ ਬਣਿਆ ਹੋਇਆ
ਆ ਗਿਆ ਦੇਖੋ ਮੇਰਾ ਢੱਡ।
ਤੇ ਸਾਰੇ ਗੇਮਾਂ ਗੂਮਾਂ ਇੱਥੇ ਹਲੇ ਖੁੱਲਣੇ ਨੇ ਹੋਰ। ਆ ਮੈਕੋਲੀਆ ਮੈਗਨੋਲੀਆ ਪਰਸ ਵਾਲਾ, ਲਾਵੀ ਪਰਸ ਵਾਲਾ, ਇੱਧਰ ਗੇਮਿੰਗ ਵਾਲੇ ਖੁੱਲਣੇ ਨੇ ਹੋਰ। ਉਹ ਉੱਥੇ ਬੱਚਿਆਂ ਦੇ ਕੱਪੜੇ ਵਗੈਰਾ ਸਾਰਾ ਕੁਝ ਹੁੰਦਾ। ਤੇ ਹੋਰ ਇੱਧਰ ਵੀ ਸਾਰੇ ਬ੍ਰਾਂਡ, ਲਗਭਗ ਸਾਰੇ ਬ੍ਰਾਂਡ ਇੱਥੇ ਹੈਗੇ ਨੇ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ
ਰਾਤ ਨੂੰ ਮੱਚਦੀਆਂ ਇਹਨਾਂ ਚ
ਇਹਨਾਂ ਚ ਨਾ।
ਉਹ ਲੜੀਆਂ ਵੀ।
ਹਾਂ ਲਓ ਜੀ, ਹੁਣ ਚੱਲੇ ਆਪਾਂ ਡੀ ਮਾਰਟ, ਖਾ ਪੀ ਕੇ ਹੁਣ ਸੁੱਕਾ ਸਿੱਧਾ ਲੈਣ ਚੱਲੇ। ਉਹ ਤੇ ਉਹ ਉਹ ਆਈਸਕ੍ਰੀਮ ਵਾਲੇ ਆ ਨਾ, ਉਹੀ ਬਾਸਕਿਨ ਰੋਬਿਨਸ, ਜਿਨ੍ਹਾਂ ਦੇ ਐਟਮ ਆਈਆ ਹੋਈ ਆ ਤੀ। ਰੋਹਿਤ ਸ਼ਰਮਾ ਦੇਖ ਲਓ ਭਾਈ।
ਤੇ ਚਲੋ ਮਿਲਦੇ ਆਂ ਡੀ ਮਾਰਟ ਦੇ ਅੰਦਰ ਜਾ ਕੇ। ਹੁਣ ਪਹੁੰਚ ਗਏ ਜੀ ਡੀ ਮਾਰਟ। ਡੀ ਮਾਰਟ ਦੇ ਅੰਦਰ ਚੱਲੇ ਬੰਦੇ ਆਪਣੇ, ਆਪਾਂ ਵੀ ਚੱਲੀਏ ਅੰਦਰ ਜਾ ਕੇ ਦੱਸਦੇ ਆਂ ਕੀ ਲੈਂਦੇ ਆ ਕੀ ਨਹੀਂ। ਭਾਂਡਿਆਂ 'ਚ ਆ ਗਏ ਬੰਦੇ, ਭਾਂਡਿਆਂ 'ਚ।
ਚੱਕਦਾ ਨਹੀਂ ਮਿਲ ਜੂ ਫੋਟੋ ਕੱਢ।
ਹਾਂ ਵੀ ਭਾਂਡੇ
ਭਾਂਡੋ ਭਾਂਡੀ ਹੋਈ ਪਈ ਆ।
ਖੜਕਾ ਦਈਏ ਭਾਂਡੇ। ਦੋ ਬੰਦੇ ਕਿੱਥੇ ਗਏ ਪਤਾ ਨਹੀਂ। ਇੰਨਾ ਕੁ ਸਮਾਨ ਲਿਆ ਹਲੇ, ਹੋਰ ਲੈਨੇ ਆ ਇੱਥੋਂ ਲੱਭ ਲਵਾ ਕੇ। ਆ ਲੈ ਲਿਆ, ਚੱਲ
ਕਿਸੇ ਹੋਰ ਤੋਂ ਲੱਗਿਆ ਹੋਊ ਇਹ ਬੜਾ ਹੈ ਨਾ।
ਲੈ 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 ਲਿਆ, ਬਸ ਲੈ ਲਿਆ, ਲੈ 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 ਲੈ, ਕੀ ਚੱਕਰ
ਇਹ ਤੇ ਸਕੈਨਰ ਵੀ ਨਹੀਂ ਹੈਗਾ, ਉਹਨਾਂ ਦੇਣਾ ਹੀ ਨਹੀਂ, ਦੇਣਾ ਨਹੀਂ।
ਭਰ ਲਿਆਂਦੀ ਗੱਡੀ, ਭਰ ਲਿਆਂਦੀ ਭਾਈ। ਬੰਦਾ ਕੱਲਾ ਕੱਲਾ ਆ ਰਿਹਾ ਬਾਹਰ ਨੂੰ, ਹਨੇਰਾ ਹੋ ਗਿਆ। ਪਿੰਡ ਜਾਂਦਿਆਂ ਨੂੰ ਆਪਾਂ ਨੂੰ ਖਾਸਾ ਹਨੇਰਾ ਹੋ ਜਾਣਾ। ਤੇ ਚੱਲੀਏ ਜੀ ਹੁਣ ਜਲਦੀ ਜਲਦੀ ਪਿੰਡ ਨੂੰ। ਲਾਈਨ ਬਣਾਈ ਆਉਂਦੇ ਨੇ ਬੰਦੇ ਆਪਣੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਨਗ ਨਗ ਪੂਰੇ ਨੇ, ਨਗ ਪੂਰੇ ਨੇ, ਨਗ ਦੇਖ ਲਓ ਵੀ ਪੂਰੇ ਨੇ।
ਪੂਰੇ ਨੇ ਪੂਰੇ ਨੇ। ਪੱਲ ਨਾਲ ਲੈ ਜਾਂਗੇ ਦੇਖ ਕੇ, ਤੁਹਾਡੇ ਵਾਲਾ ਦੇਖ ਲਓ।
ਇੱਧਰ ਦੀ ਇੱਧਰ ਦੀ ਅਸੀਂ ਉਰੇ ਦੀ
ਕੋਈ ਨਹੀਂ ਆਓ, ਹਲੇ ਤਾਂ ਗੱਡੀ ਆਉਂਦੀ ਆ। ਜਾਣ ਦੀ ਤਿਆਰੀ ਹੋ ਚੁੱਕੀ ਆ,
ਆਹੀ ਸੀ ਇਹ ਦੀ ਆ।
ਜੋਬਨ ਨਾਲ ਜਾਣਾ।
ਕੁਛ ਹੀ ਪਲਾਂ ਚ ਚੱਲਦੇ ਆ ਜੀ ਘਰ ਨੂੰ।
ਦੀਪ ਲੈ ਵੀ ਸ਼ਗਨ ਫੜ ਆਪਦਾ ਪਹਿਲਾਂ।
ਮਨਦੀਪ ਦਾ ਸ਼ਗਨ।
ਆ ਜਾ ਬਈ, ਤੂੰ ਕੋਲੇ ਬੈਠਦਾ।
ਅੱਛਾ ਮੈਂ ਵੀ ਆਵਾਂ ਜੀ।
ਉਹ ਰਹਿ ਗਈ ਹੈ।
ਮੈਂ ਉਹ ਤਾਂ
ਹਾਂ ਹਾਂ, ਉਹ ਤਾਂ ਫੜਾਉਣੀ ਆ। ਲੈ ਵੀ ਸਾਡੀ ਫੋਟੋ ਵੀ ਕਰ ਦੋ। ਆ ਜਾ ਮੰਮੀ।
ਅਮਰਤ ਕਰੀ ਯਾਰ। ਅੱਛਾ ਤੂੰ ਤਾਂ ਬਿਜੀ।
ਹੋਇਆ ਭੈਣ ਜੀ ਤੇਰੇ
ਲੈ ਮੈਂ ਕਰਦਾ ਹੁਣ ਤਾਂ ਮੈਂ ਵੀਡੀਓ ਕਰਤੀ ਆਉਂ ਤਾਂ ਮੈਂ ਵੀਡੀਓ ਚ ਆਊ ਜੀ।
ਇੱਧਰ ਚੱਕ ਜੀ ਹੁਣ।
ਇਹ ਆ ਮਨਦੀਪ ਦਾ ਸ਼ਗਨ,
ਸਾਗਰੇ ਸੁੱਖ ਦਾ ਭਾਈ ਫੁੱਲ ਦੇਤਾ।
ਹੁਣ ਵੀ ਆਉਣਾ ਚੰਗਾ।
ਬੜਾ ਉਹ ਕਰਕੇ ਦਿੱਤਾ ਹੈ
ਆਹ ਪਹਿਲਾਂ
ਨੌ ਤਰੀਕ ਨੂੰ ਆ ਗਿਆ।
ਪੈਕ।
ਇੱਕ ਤਾਂ ਰੋਟੀ ਰੋਟੀ ਵੀ ਲਾਉਣੀ ਆ।
ਜਦੋਂ ਸਟਾਰਟ ਅਖੰਡ ਪਾਠ ਕਰਾਉਣਾ ਉਦਣ।
ਆ ਗਏ ਜੀ, ਆ ਗਏ, ਆ ਗਏ।
ਭੈਣ ਜੀ ਤੂੰ ਤਾਂ ਰਹਿ ਪਾ।
ਮੈਂ ਪਾਠ ਵਾਲੇ ਦਿਨ ਤੋਂ ਦੋ ਕੁ ਦਿਨ ਅੱਗੋਂ ਆ ਜੂ, ਪ੍ਰਕਾਸ਼ ਕਰਾਉਣ ਤੋਂ ਦੋ ਚਾਰ ਦਿਨ
ਇਹਦਾ ਪਾਠ ਵਾਲੇ ਦਿਨ ਵੀ ਦੇਖਦੀ ਆ ਹਜੇ।
ਉਹ ਤਾਂ ਬਹੁਤ ਚਿਰ ਪਿਆ ਵਾ।
ਦੋ ਚਾਰ ਦਿਨ ਅੱਗੋਂ ਆ ਜੂ।
ਤੈਨੂੰ ਕੱਲ ਨੂੰ ਛੱਡ ਆਵਾਂਗੇ।
ਆ ਜੁੱਤੀ ਆ ਗਈ ਮਨਦੀਪ ਦੀ ਹੈ,
ਆ ਲੈ ਵੀ ਆ ਰਹਿ ਗਿਆ ਸਮਾਨ।
ਨਾਲੇ ਅੱਜ ਮੰਗਲਵਾਰ ਆ।
ਇਹ ਨਾਲ ਆ ਗਈ ਜੁੱਤੀ ਜੀ,
ਕਾਹਨੂੰ
ਇਹਦਾ ਪਾਠ ਵਾਲੇ ਦਿਨ ਵੀ ਦੇਖਦੀ ਆ, ਕਹਿੰਦੀ ਕਿਵੇਂ
ਸੂਟ ਨਾਲ ਮੈਚਿੰਗ।
ਮੈਂ ਤੈਨੂੰ ਐਂ ਦੱਸ ਲਿਆ ਹੁਣ ਵੀ ਦੇਖ, ਇੱਕ ਰਾਤ ਮੈਂ ਰਹਿ ਗਈ, ਹੁਣ ਤੇਰੀ ਵਾਰੀ ਹੈ।
ਬਣੂਗਾ ਮੇਰਾ ਪਤੀ।
ਹੈ ਜੇ ਤੂੰ ਰਿਹਾ ਨਹੀਂ ਫਿਰ ਮੈਂ ਦੋ ਫੇਰ ਰਹਿ ਜਾਣੀਆਂ ਨੇ, ਤੇ ਤੂੰ ਵਾਧਾ ਕਰਕੇ ਛੱਡੂ।
ਇੱਧਰ ਸਾਰਾ ਕੁਝ ਆ ਗਏ ਵਧੀਆ, ਲਾਸਟ ਤੇ ਆਪਣੇ ਵਰਗੇ ਬੰਦਿਆਂ ਨੂੰ ਆਹ ਕੁ ਚੀਜ਼ ਰਹਿ ਜਾਂਦੀ ਆ,
ਦਰਜੀ ਤੋਂ ਬੋਦੀਆਂ ਬਣਾਉਣੀਆਂ ਪੈਣਗੀਆਂ ਜੇ ਅਰੇ
ਬਨੈਣ, ਪੈਂਟ, ਸ਼ਰਟ, ਰੁਮਾਲ ਬਸ।
ਰਹਿੰਦੀਆਂ ਖੁੰਦੀਆਂ।
ਦਾ ਐਂਡ। ਕੱਲ ਨੂੰ ਮਿਲਾਂਗੇ ਹੁਣ ਅਗਲੇ ਬਲੌਗ 'ਚ।
ਜੀ ਹਾਂ, ਇੱਥੋਂ ਹੀ ਗਿਆ ਅੱਜ ਅਸੀਂ।
ਲਓ ਜੀ, ਉਧਰ ਮੰਮੀ ਬਲੌਗ ਦੇਖਦੀ ਹੁੰਦੀ ਆ ਤੇ ਵੀਡੀਓ ਕਾਲ ਤੇ ਭਾਜੀ ਉਹਨਾਂ ਕੋਲ ਆਏ ਹੋਏ ਨੇ ਮਾਲਾ ਤੋਂ।
ਹਾਂ, ਮੈਂ ਵੀ ਦੇਖਦੀ ਹੁੰਦੀ ਹਾਂ, ਇਹਨਾਂ ਨੂੰ ਮੈਂ ਹੀ ਦੱਸਿਆ ਸੀ ਆ ਕੇ ਨਹੀਂ। ਉਹ ਹਨੇਰਾ ਹੀ ਕਰਿਆ ਫਿਰ। ਚਲੋ ਵਧੀਆ, ਬਹੁਤ ਵਧੀਆ ਬਲੌਗ ਹੁੰਦੇ ਨੇ, ਮੈਂ ਦੇਖਦੀ ਹੁੰਨੀ ਆ। ਹਾਂ, ਹੋਰ ਆਪਰੇਸ਼ਨ ਤੋਂ ਠੀਕ ਹੋ ਹੁਣ?
ਅਸੀਂ ਵੀ ਬਣਾਉਣੇ ਆ।
ਸਟੰਟ ਕਢਾਤਾ? ਚਲੋ ਵਧੀਆ ਵਧੀਆ, ਠੀਕ ਆ ਜੀ, ਠੀਕ ਆ। ਚਲੋ ਕਰ ਲਓ ਕੰਮ, ਠੀਕ ਆ।
ਆ ਬਣਾ ਲੈ, ਅੰਮ੍ਰਿਤ ਬਣਾ ਕੇ ਲੈ ਲੈ ਤੂੰ।
ਲੈ ਲੈ ਲੈ।
ਵਿੱਕੀ ਫਿਰਦਾ ਵਿੱਕੀ, ਉਹੀ ਸੰਦੀਪ ਹੋਣੀ ਮਾਲਾ ਵਾਲੇ।
ਮੰਮੀ ਦੇਖ ਲਾ ਫਿਰ ਮਿਲਾਤੇ ਨੇ ਤੂੰ, ਜੇ ਅੱਜ ਦਿਨ ਚ ਆ ਜਾਂਦੇ ਤਾਂ ਲਾਈਵ ਹੀ ਮਿਲ ਜਾਣਾ ਸੀ।
ਹੋਰ ਰਾਤ ਆ ਜਾਂਦੇ, ਰਾਤ ਮੈਂ ਇੱਥੇ ਹੀ ਸੀ।
ਹੋਰ।
ਅੱਜ ਫੇਰ ਰਹਿਣਗੇ ਹੁਣ ਹਨਾ।
ਉਹਨਾਂ ਨਾਲ ਆਏ ਸਾਡੀ ਮੰਮੀ ਮਿਲਦੀ ਹੈ, ਉਹ ਕਰਦੇ।